KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, 13 ਤਰੀਕ ਇੱਕ ਵੀਡੀਓ ਪਾਈ ਗਈ, ਜਿਹਦਾ ਅਸੀਂ ਟਾਈਟਲ ਦਿੱਤਾ ਸੀ ਕਿ ਗਊ ਤੇ ਤਸ਼ੱਦਦ। ਗਊ ਤੇ ਤਸ਼ੱਦਦ ਵਾਲਾ ਪਹਿਲਾ ਪੱਖ ਤੁਸੀਂ ਵੇਖਿਆ ਉਸ ਵੀਡੀਓ ਦੇ ਵਿੱਚ। ਅਸਲ 'ਚ ਪੂਰੀ ਕੀ ਹੈ ਸੱਚਾਈ, ਅਸੀਂ ਦੂਸਰੇ ਪੱਖ ਦੇ ਨਾਲ ਮੌਜੂਦ ਹਾਂ, ਇਹਨਾਂ ਤੋਂ ਪੁੱਛਣੇ ਆ ਕਿ ਉਸ ਦਿਨ ਕੀ ਹੋਇਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਯੋਗਰਾਜ ਆ। ਮੈਂ ਮੁਹੱਲਾ ਰਵਿਦਾਸਪੁਰ ਦੇ ਵਿੱਚ ਰਹਿਣ ਵਾਲਾ ਵਾਂ ਤੇ ਸਾਨੂੰ ਇੱਥੇ ਰਹਿੰਦਿਆਂ ਨੂੰ ਕਾਫੀ 20 ਸਾਲ ਹੋ ਗਏ ਆ ਔਰ ਮੈਂ KD world channel ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਪੱਖ ਸੁਣਨ ਆਏ ਆ।
ਹਾਂਜੀ ਵੀਰ, ਕੀ ਹੋਇਆ ਸੀ ਵਾਰਦਾਤ? ਇਹ ਇੱਕ ਕਮਲ ਮਹਿਤਾ ਨਾਮ ਦਾ ਸ਼ਖਸ ਜਿਨ੍ਹਾਂ ਨੇ ਸਾਨੂੰ ਬੁਲਾਇਆ ਔਰ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਮੇਰੀ ਗਾਂ ਤੇ ਤਸ਼ੱਦਦ ਕੀਤਾ ਗਿਆ, ਕਿ ਵੀਰ ਵਾਕਈ ਇਸ ਤਰ੍ਹਾਂ ਹੋਇਆ?
ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੋਇਆ ਹੈਗਾ। ਗਾਈ ਇਹਦੀ ਸਾਡੇ ਘਰ ਦੇ ਮੂਹਰੇ ਪਲਾਟ ਆ ਖਾਲੀ, ਉੱਥੇ ਅਸੀਂ ਸਿਰਫ ਇੱਕ ਸ਼ੌਂਕ ਦੇ ਤੌਰ ਤੇ ਉੱਥੇ ਸਬਜ਼ੀਆਂ ਵਗੈਰਾ ਬੀਜੀਆਂ ਵਾ। ਇਹਦਾ ਪਸ਼ੂ ਖੁੱਲ੍ਹ ਕੇ ਇੱਧਰ ਸਾਡੇ ਪਲਾਟ ਦੇ ਵਿੱਚ ਆਇਆ ਸੀਗਾ ਔਰ ਸਾਡੀ ਭਰਜਾਈ ਛੋਟੀ ਨੇ ਉਹਨੂੰ ਸਿਰਫ ਦਬਕਾ ਮਾਰ ਕੇ ਬਾਹਰ ਕੱਢ ਦਿੱਤਾ ਔਰ ਉਹ ਉੱਪਰਲੇ ਪਾਸੇ ਦੇ ਦੂਜੇ ਪਾਸੇ ਗਲੀ ਦੇ ਇਹਦੇ ਘਰ ਵੱਲ ਨੂੰ ਚਲਾ ਗਿਆ। ਬਸ ਇਹੀ ਗੱਲ ਹੋਈ ਆ, ਕੋਈ ਉਹਨਾਂ ਮਾਰ ਕੁੱਟ ਨਹੀਂ ਹੋਈ, ਕੋਈ ਉਹਨਾਂ ਕੁਛ ਨਹੀਂ ਹੋਇਆ ਹੈਗਾ ਤੇ ਬਸ ਇਹੀ ਗੱਲ ਹੋਈ ਆ, ਇਸ ਤੋਂ ਬਾਅਦ ਹੋਰ ਕੁਛ ਨਹੀਂ ਗੱਲ।
ਵੀਰ, ਕੀ ਵਜ੍ਹਾ ਸੀ ਜਿਹੜੀ ਇੱਕ ਗੁਆਂਢੀ ਤੁਹਾਡੇ ਇੰਨੇ ਇਲਜ਼ਾਮ ਲਗਾ ਰਿਹਾ ਹੈ ਜਿਹੜੇ ਕਿ ਨਹੀਂ ਲਾਣੇ ਬਣਦੇ? ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਹੈ?
ਇਹਦੇ ਪਿੱਛੇ ਬਸ ਕੁਛ, ਜਦੋਂ ਮੈਂ ਉੱਪਰ ਘਰ ਆਪਣਾ ਦੂਸਰੀ ਮੰਜ਼ਿਲ ਬਣਾ ਰਿਹਾ ਸੀਗਾ ਤੇ ਇਹਦੇ ਕਮਲ ਦੇ ਘਰ ਦੇ ਮੂਹਰੇ ਇੱਕ ਖਾਲੀ ਪਲਾਟ ਪਿਆ ਔਰ ਨਾ ਤਾਂ ਉਹਦਾ ਕਮਲ ਮਾਲਕ ਆ ਔਰ ਨਾ ਹੀ ਇੱਥੇ ਮੁਹੱਲੇ ਦਾ ਕੋਈ ਵਸਨੀਕ ਆ। ਉਹ ਅਦਰ jalandhar ਤੋਂ ਆ ਬੰਦੇ ਜਿਨ੍ਹਾਂ ਦਾ ਪਲਾਟ ਆ। ਉੱਥੇ ਅਸੀਂ ਇੱਟਾਂ ਔਰ ਸੀਮੈਂਟ ਰੇਤਾ ਵਗੈਰਾ ਸਟਾਇਆ ਸੀਗਾ ਔਰ ਜਦ ਕਿ ਕਮਲ ਨੇ ਉੱਥੇ ਉਸ ਪਲਾਟ ਨੂੰ ਪਾਣੀ ਦੇ ਨਾਲ ਪੂਰਾ ਭਰ ਦਿੱਤਾ ਔਰ ਸਾਨੂੰ ਹੈ ਨਾ ਉੱਥੇ ਰੇਤਾ, ਸੀਮੈਂਟ, ਬਜਰੀ ਸੁੱਟਣ ਤੋਂ ਬਹੁਤ ਜ਼ਿਆਦਾ ਇਹਨੇ ਸਾਡੇ ਨਾਲ ਗਾਲੀ ਗਲੋਚ ਵੀ ਕੀਤਾ ਇਹਨੇ। ਔਰ ਉਸ ਦੀ ਇਹਨੇ ਪੁਰਾਣੀ ਰੰਜਿਸ਼ ਦੇ ਲੈਂਦੇ ਲੈਂਦੇ ਇਹ ਇਹਨਾਂ ਚੀਜ਼ਾਂ ਨੂੰ ਗਊ ਮਾਤਾ ਨੂੰ ਨਾਲ ਲੈ ਕੇ ਆ ਕੇ ਔਰ ਸਾਡੇ ਨਾਲ ਇੱਦਾਂ ਦੇ ਗਲਤ ਵਿਵਹਾਰ ਕਰ ਰਿਹਾ ਹੈ।
ਸੋ ਇਸ ਵੀਰ ਦੇ ਕਹਿਣ ਅਨੁਸਾਰ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਇਹ ਪੂਰੀ ਪਲੈਨਿੰਗ ਤਹਿਤ ਇਹ ਵੀਡੀਓ ਬਣੀ ਹੈ। ਔਰ ਸਾਡੇ ਨਾਲ ਭੈਣ ਜੀ ਮੌਜੂਦ ਨੇ, ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਕੀ ਹੋਇਆ ਸੀ ਉਸ ਦਿਨ ਜਿਸ ਦਿਨ ਇਹ ਵਾਰਦਾਤ ਹੋਈ ਹੈ? ਰਾਤ ਨੂੰ ਆਖਿਆ ਗਿਆ ਕਿ 10 ਵਜੇ ਇੱਕ ਗਾਈ ਤੁਹਾਡੇ ਇੱਥੇ ਆਈ ਸੀਗੀ ਔਰ ਉਹਨਾਂ ਆਖਿਆ ਕਿ ਬੰਨ੍ਹ ਕੇ ਤੁਸੀਂ ਕੁੱਟਿਆ ਉਹਨੂੰ, ਕੀ ਸੱਚਾਈ?
ਨਹੀਂ, ਬੰਨ੍ਹ ਕੇ ਕੁੱਟਿਆ ਨਹੀਂ ਸੀ। ਮੈਂ ਨਾ ਮੈਡੀਸਨ ਖਾ ਕੇ ਨਾ ਬਾਹਰ ਨਿਕਲੀ ਸੀ ਥੋੜ੍ਹੀ, ਮੈਂ ਕਿਹਾ ਹਵਾ ਲੈਂਦੀ ਹਾਂ, ਤੇ ਜਦੋਂ ਮੈਂ ਦੇਖਿਆ ਬਾਹਰ ਆਣ ਕੇ ਕਿ ਗਾਈ ਹੈ ਨਾ ਸਾਰੀ ਮੱਕੀ ਖਾ ਰਹੀ ਸੀਗੀ, ਤੇ ਮੈਂ ਸਿਰਫ ਦੌਕਾ ਮਾਰ ਕੇ ਉਹਨੂੰ ਹੈ ਨਾ ਭਜਾਉਣ ਦੀ ਕੋਸ਼ਿਸ਼ ਕੀਤੀ, ਕੋਈ ਉਹਦੇ ਮਾਰਿਆ ਨਹੀਂ, ਕੁਛ ਨਹੀਂ ਕੀਤਾ ਸੀਗਾ। ਇਹਨਾਂ ਨੇ ਸਿਰਫ ਗੱਲ ਵਧਾਉਣ ਦੀ ਕੋਸ਼ਿਸ਼ ਕੀਤੀ ਆ, ਜਦ ਕਿ ਅਸੀਂ ਦੇਖਣ ਵੀ ਗਏ ਸੀ ਕਿ ਗਾਂ, ਮੈਂ ਕਿਹਾ ਵੀ ਕਿਸ ਦੀ ਗਾਂ ਆ, ਵੀ ਫੇਰ ਨਾ ਆ ਜਾਵੇ ਅੰਦਰ, ਤੇ ਗਲੀ 'ਚ ਦੇਖਣ ਗਏ ਤੇ ਇਹਨਾਂ ਨੇ ਫੜ ਕੇ ਬੰਨ੍ਹ ਲਈ ਸੀ ਜਦ ਤੱਕ। ਤੇ ਇੱਦਾਂ ਦਾ ਮਾਰ ਕੁੱਟ ਕੋਈ ਗੱਲ ਨਹੀਂ ਹੋਈ ਹੈਗੀ ਕਿ ਇਹ ਸਿਰਫ ਝੂਠ ਆ।
ਮਤਲਬ ਤੁਹਾਡੇ ਪਰਿਵਾਰ ਵੱਲੋਂ ਇਸ ਤਰ੍ਹਾਂ ਦੀ ਕਿਸੇ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ?
ਨਹੀਂ ਦਿੱਤਾ ਗਿਆ।
ਧੰਨਵਾਦ ਤੁਹਾਡਾ। ਔਰ ਇਸ ਘਰ ਦੇ ਮੁਖੀ ਸਾਡੇ ਨਾਲ ਨੇ, ਇਹਨਾਂ ਤੋਂ ਵੀ ਜਾਣਦੇ ਹਾਂ ਕਿ ਕੀ ਹੋਇਆ ਸੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਸੀ ਵਾਰਦਾਤ?
ਵਾਰਦਾਤ ਮੇਰੀ ਬੇਟੀ ਨੇ ਦੱਸਿਆ ਆ ਜੀ, ਵਾਰਦਾਤ ਕੋਈ ਵੀ ਨਹੀਂ, ਉਹ ਉਧਰ ਦੀ ਗਾਈ ਆਈ ਆ ਤੇ ਉਹ ਸਾਡੀ ਸਬਜ਼ੀ ਦੇ ਵਿੱਚ ਘੁੰਮੀ ਆ, ਇਹ ਬੇਟੀ ਮੇਰੀ ਨੇ ਬਾਹਰ ਕੱਢੀ ਆ ਤੇ ਉਹ ਬਾਹਰ ਚਲੀ ਗਈ ਆ। ਗਊ ਮਾਤਾ ਤੇ ਅਤਿਆਚਾਰ ਕਰਨਾ ਇਹ ਮਹਾਪਾਪ ਆ। ਅਸੀਂ ਇਸ ਚੀਜ਼ ਨੂੰ ਪੂਜਦੇ ਆ, ਅਸੀਂ ਉਹ ਕੰਮ ਨਹੀਂ ਕਰਦੇ ਹੈਗੇ। ਇਹਨਾਂ ਨੇ ਜਦ ਕਿ ਸਾਡੇ ਤੇ ਝੂਠੀਆਂ ਰੰਜਿਸ਼ਾਂ ਲਾਈਆਂ, ਬਾਕੀ ਉਹ ਮੇਰੇ ਬੇਟੇ ਨੇ ਦੱਸ ਹੀ ਦਿੱਤਾ, ਇਦਾਂ ਦੀਆਂ ਰੰਜਿਸ਼ਾਂ ਚੱਲਦੇ ਪਿੱਛੇ ਇਹਨਾਂ ਨੇ ਸਾਡੇ ਤੇ ਇਹ ਕਲੇਮ ਲਾਇਆ ਆ।
ਸੋ ਦੂਸਰੇ ਪੱਖ ਪਰਿਵਾਰ ਦੇ ਕਹਿਣ ਮੁਤਾਬਿਕ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਵਾਲੀ ਖਬਰ ਬਣਾਈ ਗਈ ਹੈ ਔਰ ਬਿਲਕੁਲ ਗਲਤ ਹੈ ਔਰ ਫੇਕ ਹੈ। ਔਰ ਆਓ ਸਾਡੇ ਮੋਹਤਬਰ ਜਿਹੜੇ ਚਾਹਲ ਸਾਹਿਬ ਨੇ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਮਾਜ ਸੇਵੀ ਚਾਹਲ ਸਾਹਿਬ ਸਾਡੇ ਨਾਲ ਨੇ। ਹਾਂਜੀ ਚਾਹਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੈ ਭੀਮ, ਜੈ ਭਾਰਤ। ਮੈਂ ਤਕਰੀਬਨ ਤਕਰੀਬਨ ਇਹਨਾਂ ਦੇ ਨਾ ਜਿਹੜੇ ਕਮਲ ਮੁੰਡਾ ਹੈਗਾ ਤੇ ਮੈਡਮ, ਅਸੀਂ ਇੱਥੇ ਮੁਹੱਲੇ ਦੇ ਵਿੱਚ ਉਹਨਾਂ ਨੂੰ ਅੱਕੀ ਕਹਿੰਦੇ ਆ। ਇਹਨਾਂ ਦਾ ਪਹਿਲਾਂ ਵੀ ਇੱਕ ਦੋ ਵਾਰ ਜਦੋਂ ਝਗੜੇ ਹੋਏ ਆ ਤੇ ਮੈਂ ਇਹਨਾਂ ਦਾ ਪਹਿਲਾਂ ਵੀ ਮੈਂ ਇਹਨਾਂ ਦੀ ਪੰਚਾਇਤਾਂ 'ਚ ਬੈਠ ਚੁੱਕਾ ਹਾਂ।
ਤੁਹਾਡੇ ਕਹਿਣ ਤੋਂ ਭਾਵ ਪਹਿਲੇ ਵੀ ਇੱਕ ਡਿਸਪਿਊਟ ਇਹਨਾਂ ਦਾ ਪੈਦਾ ਹੋ ਚੁੱਕਾ ਹੈ।
ਡਿਸਪਿਊਟ ਕਾਫੀ ਚਿਰ ਦਾ ਹੀ ਚੱਲਦਾ ਜੀ ਇਹਨਾਂ ਦਾ, ਇਦਾਂ ਦੀ ਗੱਲ ਨਹੀਂ, ਦੋਨੇ ਫੈਮਲੀਆਂ ਦਾ, ਯਾਨੀ ਕਿ ਇਹਨਾਂ ਤਿੰਨਾਂ ਦੇ ਨਾਲ ਇੱਕ ਦੂਜੇ ਦਾ ਡਿਸਪਿਊਟ ਚੱਲਦਾ ਕਾਫੀ ਦੇਰ ਤੋਂ। ਲੇਕਿਨ ਦੂਜੀ ਗੱਲ ਇਹ ਹੈਗੀ ਆ ਕਿ ਜਿੱਦਾਂ ਹੁਣ ਕਹਿੰਦੇ ਕਿ ਗਊ ਦੇ ਉੱਤੇ ਇਹਨਾਂ ਨੇ ਹੱਤਿਆਚਾਰ ਕੀਤਾ ਜਾਂ ਕਿੱਦਾਂ ਉਹਨੂੰ ਮਾਰਿਆ, ਇਦਾਂ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਬੰਦੇ ਕਰ ਸਕਦੇ ਆ। ਤੇ ਰਾਤ ਨੂੰ ਇਹਨਾਂ ਦਾ ਡਿਸਪਿਊਟ ਦਾ ਸਾਰਾ ਝਗੜਾ ਹੈ, ਜਿੰਨਾ ਵੀ ਪਿਛਲਾ ਜੋ ਵੀ ਆ। ਇਹ ਰਾਤ ਨੂੰ ਮੈਨੂੰ ਕਮਲ ਦਾ ਵੀ ਫੋਨ ਆਇਆ ਸੀਗਾ ਤੇ ਮੈਂ ਫਿਰ ਇਹਨਾਂ ਨੂੰ ਵੀ ਫੋਨ ਕੀਤਾ। ਮੇਰੀ ਬੇਟੀ ਦੀ ਮੈਰਿਜ ਸੀਗੀ ਤੇ ਮੈਂ ਆ ਨਹੀਂ ਸਕਿਆ, ਲੇਕਿਨ ਮੈਂ ਫਿਰ ਵੀ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਲੜੋ ਨਾ ਪਲੀਜ਼, ਤੁਸੀਂ ਯਾਨੀ ਕਿ ਵੀ ਆਪਾਂ ਫਿਰ ਬੈਠ ਕੇ ਗੱਲ ਕਰ ਲਾਂਗੇ। ਲੇਕਿਨ ਇਹ ਦੋਨਾਂ ਧਿਰਾਂ ਨੇ ਮੇਰੀ ਗੱਲ ਮੰਨ ਕੇ ਤੇ ਰਾਤ ਦੀ ਕਲੇਸ਼ ਨਹੀਂ ਕੋਈ। ਪਰ ਮੈਨੂੰ ਸਵੇਰ ਨੂੰ ਪਤਾ ਲੱਗਾ ਕਿ ਕਹਿੰਦੇ ਗਊ ਮਾਤਾ ਦੇ ਉੱਪਰ ਕਾਫੀ ਹੱਤਿਆਚਾਰ ਕੀਤਾ ਤੇ ਉਹ ਕਮਲ ਕਹਿੰਦਾ ਵੀ ਇਹਨਾਂ ਨੇ ਕੁੱਟਿਆ ਆ, ਲੇਕਿਨ ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਕਿਹਨੇ ਕੁੱਟਿਆ ਜਾਂ ਕਿਹਨੇ ਗਾਂ ਨੂੰ ਮਾਰਿਆ। ਲੇਕਿਨ ਕਮਲ ਨੇ ਕਿਹਾ ਕਿ ਮੈਂ ਡਾਕਟਰੀ ਕਰਵਾਈ ਆ ਤੇ ਇਹਨਾਂ ਨੇ ਗਊ ਮਾਤਾ ਨੂੰ ਕੁੱਟਿਆ। ਮੈਂ ਕਿਹਾ ਵੀ ਤੇ ਫਿਰ ਗਲਤ ਗੱਲ ਹੈ ਵੀ ਜੇ ਕਿਸੇ ਨੇ ਕੁੱਟਿਆ ਹੈਗਾ। ਤੇ ਇਹਨਾਂ ਦਾ ਪੱਖ ਸੁਣਨ ਤੋਂ ਬਾਅਦ ਇਹ ਕਹਿੰਦੇ ਅਸੀਂ ਨਹੀਂ ਕੁੱਟਿਆ ਹੈਗਾ, ਸਾਡੇ ਨਾਲ ਕੋਈ ਪੁਰਾਣੀ ਰੰਜਿਸ਼ ਕੱਢਦੇ ਆ, ਹੋ ਸਕਦਾ ਕਹਿੰਦਾ ਵੀ ਇਹਨਾਂ ਨੇ ਆਪ ਕੁੱਟਿਆ ਹੋਵੇ, ਲੇਕਿਨ ਅਸੀਂ ਨਹੀਂ ਗਾਂ ਦੇ ਕੁਝ ਵੀ ਮਾਰਿਆ।
ਤੇ ਆਪਣੇ ਚਾਹਲ ਸਾਹਿਬ, ਤੁਸੀਂ ਮੋਹਤਬਰ ਹੋ ਇਸ ਮੁਹੱਲੇ ਦੇ, ਇਹ ਫੈਮਿਲੀ, ਇਸ ਪਰਿਵਾਰ ਕਾਫੀ ਸਮੇਂ ਤੋਂ ਇੱਥੇ ਹੈ, ਇਹਨਾਂ ਦੇ ਬਾਰੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੈ?
ਜਾਣਕਾਰੀ ਦੇਖੋ ਜੀ, ਅੱਜ ਤੱਕ ਦੇਖੀਏ, ਯਾਨੀ ਕਿ ਸਾਨੂੰ ਜਾਣਕਾਰੀ ਇੰਨਾ ਕਿ ਵਧੀਆ ਸਾਰੇ, ਉਹ ਵੀ ਠੀਕ ਆ, ਇਹ ਵੀ ਠੀਕ ਆ, ਲੇਕਿਨ ਇਹਨਾਂ ਦੀ ਰੰਜਿਸ਼ ਜਿਹੜੀ ਉਹ ਆਪਸ ਵਿੱਚ ਜਿਹੜੀ ਹੈਗੀ ਉਹ ਤਾਂ ਹੁੰਦੀ ਆ, ਲੇਕਿਨ ਇਹ ਸਾਡੇ ਨਾਲ ਦੋਨੇ ਧਿਰਾਂ ਠੀਕ ਆ, ਹਨਾ। ਆਪਾਂ ਕਿਸੇ ਨੂੰ ਵੀ ਮਾੜੀ ਨਹੀਂ ਕਹਿੰਦੇ, ਲੇਕਿਨ ਇਹ ਇਦਾਂ ਦੇ ਵੀ ਨਹੀਂ ਗੇ ਲੋਕ ਵੀ ਜਿਹੜੇ ਗਊ ਮਾਤਾ ਦੇ ਉੱਪਰ ਹੱਤਿਆਚਾਰ ਕਰਨਗੇ ਜਾਂ ਉਹਨੂੰ ਕੁੱਟਣਗੇ ਜਾਂ ਮਾਰਨਗੇ, ਇਹ ਬਿਲਕੁਲ ਝੂਠ ਆ।
ਹੁਣ ਸਾਡੇ ਦਰਮਿਆਨ ਸਾਡੇ ਸੁਰ ਭਾਜੀ ਜਿਹੜੇ ਕਿ ਸਮਾਜ ਸੇਵੀ ਨੇ, ਉਹਨਾਂ ਦਾ ਵੀ ਵਿਊ ਲੈ ਲੈਂਦੇ ਆ, ਉਹ ਵੀ ਸਾਡੇ ਨਾਲ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੈ ਭੀਮ, ਜੈ ਭਾਰਤ।
ਹਾਂਜੀ, ਕੀ ਕਹਿਣਾ ਇਸ ਪੂਰੇ ਡਿਸਪਿਊਟ ਬਾਰੇ? ਕਿਉਂਕਿ ਇਹ ਜਿਹੜਾ ਇੱਕ ਮਾਨਵਤਾ ਦੇ ਨਾਲ ਜੇ ਆਪਾਂ ਗੱਲ ਕਰੀਏ, ਇੱਕ ਜਿਹੜੀ ਖਬਰ ਹੈ, ਇੱਕ ਫੈਲਣ ਵਾਲੀ ਖਬਰ ਸੀ, ਕਿਉਂਕਿ ਇੱਕ ਆਖਿਆ ਗਿਆ ਪਹਿਲੀ ਵੀਡੀਓ ਦੇ ਵਿੱਚ ਕਿ ਗਊ ਤੇ ਤਸ਼ੱਦਦ, ਕਿਉਂਕਿ ਜੇਕਰ ਇਸ ਤਰ੍ਹਾਂ ਦੀ ਘਟਨਾ ਕੋਈ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਇਹ ਤੋਂ ਪ੍ਰਭਾਵਿਤ ਹੁੰਦੇ ਨੇ। ਕੀ ਕਹਿਣਾ ਤੁਹਾਡਾ?
ਹਾਂਜੀ, ਬਿਲਕੁਲ ਜੀ, ਜਿਹੜੀ ਇਹ ਗਊ ਤੇ ਕੋਈ ਤਸ਼ੱਦਦ ਹੁੰਦਾ ਤਾਂ ਇਸ ਤਰ੍ਹਾਂ ਦੀ ਖਬਰ ਜੇ ਵਾਇਰਲ ਹੁੰਦੀ ਆ ਤਾਂ ਇਹ ਸੁਭਾਵਿਕ ਆ ਕਿ ਸਮਾਜ ਦੇ ਵਿੱਚ ਇਹਦਾ ਬਹੁਤ ਨੈਗੇਟਿਵ ਮੈਸੇਜ ਜਾਂਦਾ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਜਿਸ ਦੇ ਕਰਕੇ ਕੋਈ ਵੱਡੀ ਘਟਨਾ ਹੋ ਸਕਦੀ ਆ ਜਾਂ ਅਣਜਾਣੇ ਜਾਂ ਜਾਣੇ ਦੇ ਵਿੱਚ ਕਿਸੇ ਵੀ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਸੋ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਇਹ ਘਟਨਾ ਹੋਈ ਆ, ਜਿਹਦੇ ਵਿੱਚ ਜਾਂ ਉਸ ਧਿਰ ਨੇ ਇਹਨਾਂ ਤੇ ਕੁੱਟਮਾਰ ਦਾ ਗਊ ਤੇ ਜਿਹੜਾ ਇਲਜ਼ਾਮ ਲਗਾਇਆ, ਇਹਨੂੰ ਸ਼ਾਰਟ ਆਊਟ ਕਰਕੇ ਖਤਮ ਕੀਤਾ ਜਾਵੇ ਔਰ ਇਸ ਪੱਖ ਦੇ ਦੋਨਾਂ ਧਿਰਾਂ ਦਾ ਪੱਖ ਸੁਣ ਕੇ ਇਸ ਜਿਹੜੀ ਸੱਚਾਈ ਹੈ ਇਹਨੂੰ, ਇਸ ਜਿਹੜੀ ਘਟਨਾ ਨੂੰ ਦੇ ਸੰਬੰਧ ਦੇ ਵਿੱਚ ਇਹਨੂੰ ਇਹ ਪ੍ਰੋਬਲਮ ਜਿਹੜੀ ਆ, ਇਹ ਜਿਹੜਾ ਡਿਸਪਿਊਟ ਆ, ਇਹਨੂੰ ਖਤਮ ਕਰ ਦੇਣਾ ਚਾਹੀਦਾ। ਤੇ ਜੇ ਕੋਈ ਇੱਦਾਂ ਦੀ ਗੱਲ ਹੋਈ ਆ ਤਾਂ ਉਹ ਵੀ ਮਾੜੀ ਗੱਲ ਆ, ਜੇ ਨਹੀਂ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਲੰਬੇ ਸਮੇਂ ਤੋਂ ਚੱਲਦੀ ਆ ਇਸ ਪਰਿਵਾਰ ਦੇ ਨਾਲ, ਤੇ ਉਹਨਾਂ ਰੰਜਿਸ਼ਾਂ ਕਰਕੇ ਇਸ ਤਰ੍ਹਾਂ ਦੇ ਮਾਮਲੇ ਨਹੀਂ ਬਣਾਉਣੇ ਚਾਹੀਦੇ ਜਿਹੜੇ ਕਿ ਇੱਕ ਸਮਾਜਿਕ ਮੁੱਦੇ ਬਣ ਜਾਣ ਤੇ ਜਿਹਦੇ ਨਾਲ ਇੱਕ ਪਰਿਵਾਰ ਦੇ ਨਾਲ ਨਾਲ ਇੱਕ ਸਮਾਜ ਦਾ ਵੀ ਨੁਕਸਾਨ ਹੋਵੇ।
ਜਿਵੇਂ ਕਿ ਤੁਸੀਂ ਆਖਿਆ ਕਿ ਕੋਈ ਵੱਡੇ ਮੁੱਦੇ ਨਹੀਂ ਬਣਾਉਣੇ ਚਾਹੀਦੇ, ਜੇਕਰ ਕੋਈ ਰੰਜਿਸ਼ ਹੈਗੀ ਹੈ, ਉਸ ਨੂੰ ਇਸ ਲੈਵਲ ਤੇ ਨਹੀਂ ਲਿਜਾਣਾ ਚਾਹੀਦਾ, ਤੁਸੀਂ ਇਹ ਕਹਿ ਰਹੇ ਹੋ?
ਹਾਂਜੀ, ਬਿਲਕੁਲ ਜੀ, ਕਿਉਂਕਿ ਇਹ ਜਿਹੜੇ ਆ ਗਊ ਦਾ ਮੁੱਦਾ ਆ, ਇਹ ਇੱਕ ਰਾਸ਼ਟਰੀ ਮੁੱਦਾ ਬਣ ਜਾਂਦਾ। ਇਹਦੇ ਨਾਲ ਫਿਰ ਇੱਕ ਸਮਾਜਿਕ ਮੁੱਦਾ ਬਣ ਕੇ ਰਹਿ ਜਾਂਦਾ, ਜਿਹਦੇ ਵਿੱਚ ਫਿਰ ਬਹੁਤ ਸਾਰੀਆਂ ਧਿਰਾਂ ਆਹਮੋ ਸਾਹਮਣੇ ਹੋ ਜਾਂਦੀਆਂ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ, ਉਹਦੇ ਨਾਲ ਇੱਕ ਸਮਾਜ ਦਾ, ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਤੇ ਇਹ ਜਿਹੜੀ ਗੱਲ ਆ, ਇਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਔਰ ਇਹਨੂੰ ਖਤਮ ਕਰ ਦੇਣਾ ਚਾਹੀਦਾ।
ਪ੍ਰਧਾਨ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਚੈਨਲ ਨਾਲ ਜੁੜੇ। ਸੋ ਇਹ ਸੀ ਦੂਸਰਾ ਪੱਖ ਗਾਂ ਤੇ ਤਸ਼ੱਦਦ ਵਾਲਾ, ਕਿਉਂਕਿ ਜਿਹੜੀ ਪੂਰੀ ਸੱਚਾਈ ਸੀ ਇਸ ਪੱਖ ਤੋਂ ਕਲੀਅਰ ਹੋਈ ਹੈ। ਔਰ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਦੇ ਵਿੱਚ ਤੁਸੀਂ ਇਹ ਪਹਿਲੀ ਖਬਰ ਵੇਖੀ ਸੀ, ਇਹ ਸੀਗਾ ਪੂਰਾ ਪੱਖ। ਔਰ ਜੇਕਰ ਸਾਡੇ ਦਰਸ਼ਕ ਵੀਰਾਂ ਨੂੰ ਪਹਿਲੀ ਵੀਡੀਓ ਦੇ ਵਿੱਚ ਕੋਈ ਗਲਤ ਸਾਡੇ ਵੱਲੋਂ ਕੋਈ ਸ਼ਬਦਾਵਲੀ ਮਤਲਬ ਕਿ ਪੇਸ਼ ਆਈ ਹੋਵੇ ਜਾਂ ਉਹਨਾਂ ਨੂੰ ਲੱਗਿਆ ਹੋਵੇ ਕਿ ਚੈਨਲ ਵੱਲੋਂ ਕੋਈ ਗਲਤ ਗੱਲ ਪੇਸ਼ ਕੀਤੀ ਗਈ ਹੈ, ਉਸ ਵੱਲੋਂ ਸਾਡਾ ਚੈਨਲ ਉਸ ਵੀਰਾਂ ਵੱਲੋਂ ਮਾਫੀ ਮੰਗਦਾ ਹੈ। ਔਰ ਤੁਸੀਂ ਵੇਖ ਰਹੇ ਸੀ KD World Punjabi News ਅਤੇ ਆਵਾਜ਼ ਪੰਜਾਬ ਦੀ। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।